ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਖਡੂਰ ਸਾਹਿਬ ਤੋਂ ਲੋਕ ਸਭਾ ਦੇ ਮੈਂਬਰ ਭਾਈ ਅਮ੍ਰਿਤਪਾਲ ਸਿੰਘ ਦਾ ਛੋਟਾ ਭਰਾ ਹਰਪ੍ਰੀਤ ਸਿੰਘ ਨਸ਼ੇ ਸਮੇਤ ਫੜਿਆ ਗਿਆ ਹੈ, ਇਹ ਪੁਲਿਸ ਦਾ ਦਾਅਵਾ ਹੈ। ਨਸ਼ਾ ਭਾਵੇਂ ਜਿਹੜਾ ਡਰੱਗ ਆਈਸ ਜਿਹੜੀ ਫੜੀ ਗਈ ਹੈ ਉਹ ਚਾਰ ਗ੍ਰਾਮ ਦੱਸ ਰਹੀ ਹੈ ਪੁਲਿਸ, ਤੇ ਉਹਨਾਂ ਦੇ ਨਾਲ ਹਰਪ੍ਰੀਤ ਸਿੰਘ ਦੇ ਨਾਲ ਉਹਦਾ ਦੋਸਤ ਲਵਪ੍ਰੀਤ ਸਿੰਘ ਵੀ ਸੀ। ਰਾਤ ਨੂੰ ਡੇਢ ਵਜੇ ਫਿਲੌਰ ਦੇ ਕੋਲ ਹਾਈਵੇ ਤੇ ਫੜਿਆ ਗਿਆ ਹੈ। ਪੂਰੀ ਸਟੋਰੀ ਪੁਲਿਸ ਨੇ ਦੱਸੀ ਹੈ ਕਿ ਉਹਨਾਂ ਦੇ ਪਜਾਮੇ ਦੀ ਜੇਬ ਦੇ ਵਿੱਚ ਚਾਰ ਗ੍ਰਾਮ ਆਈਸ ਸੀ, ਡਰੱਗ ਸੀ, ਇਹ ਕਿਹਾ, ਨਾਲ ਇੱਕ ਲਾਈਟਰ ਸੀ, ਤੇ ਲੈ ਕੇ ਆਏ ਸੀ ਜਿੱਥੋਂ ਸੰਦੀਪ ਤੋਂ, ਹੈਬੋਵਾਲ ਲੁਧਿਆਣਾ ਤੋਂ। ਆਨਲਾਈਨ ਦਸ ਹਜ਼ਾਰ ਰੁਪਈਆ ਵੀ ਪਾਇਆ ਸੀ, ਇਹ ਵੀ ਸਬੂਤ ਦਾ ਦਾਅਵਾ ਪੁਲਿਸ ਕਰਦੀ ਹੈ। ਹੋਰ ਕੀ ਕਹਿ ਰਹੀ ਹੈ ਪੁਲਿਸ? ਕੀ ਸੱਚਮੁੱਚ ਹਰਪ੍ਰੀਤ ਸਿੰਘ ਡਰੱਗ ਐਡਿਕਟਡ ਹੈ, ਨਸ਼ੇੜੀ ਹੈ, ਜਾਂ ਇੱਕ ਸਾਜ਼ਿਸ਼ ਹੈ, ਜਾਂ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਸੀ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਆਪਾਂ ਚਰਚਾ ਕਰਨੀ ਹੈ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਜਿਹੜੀ ਪੁਲਿਸ ਨੇ ਸਟੋਰੀ ਦਿੱਤੀ ਹੈ ਉਹਦੇ ਮੁਤਾਬਕ ਤਾਂ ਇਹ ਹੈ ਜੋ ਮੈਂ ਤੁਹਾਨੂੰ ਗੱਲ ਦੱਸੀ ਹੈ, ਰਾਤ ਦਾ ਡੇਢ ਵਜੇ ਦਾ ਟਾਈਮ, ਫਿਲੌਰ ਦੇ ਕੋਲ ਹਾਈਵੇ, ਇੱਕ ਕਾਰ ਕਰੇਟਾ ਰੁਕੀ ਹੋਈ ਹੈ, ਉਹਦੇ ਵਿੱਚ ਪੁਲਿਸ ਜਾਂਦੀ ਹੈ, ਰੇਡ ਕਰਦੀ ਹੈ। ਪੁਲਿਸ ਦਾ ਦਾਅਵਾ ਹੈ ਕਿ ਉੱਤੇ ਜਾਲੀ ਲੱਗੀ ਹੈ, ਬਲੈਕ ਸ਼ੀਸ਼ੇ ਨੇ। ਜਦੋਂ ਖੁਲਵਾਈ ਜਾਂਦੀ ਹੈ ਕਾਰ 'ਚ ਦੋ ਬੰਦੇ ਹੁੰਦੇ ਨੇ, ਡਰਾਈਵਰ ਦੀ ਸੀਟ ਤੇ ਜਿਹੜਾ ਬੰਦਾ ਬੈਠਾ ਹੈ ਉਹਦਾ ਨਾਮ ਲਵਪ੍ਰੀਤ ਸਿੰਘ ਹੈ, ਦੂਜੇ ਪਾਸੇ ਜਿਹੜਾ ਬੰਦਾ ਬੈਠਾ ਹੈ ਉਹ ਹਰਪ੍ਰੀਤ ਹੈ, ਉਹ ਭਾਈ ਅਮ੍ਰਿਤਪਾਲ ਸਿੰਘ ਦਾ ਬ੍ਰਦਰ ਹੈ, ਛੋਟਾ ਭਰਾ ਹੈ। ਤੇ ਜਦੋਂ ਤਲਾਸ਼ੀ ਲਈ ਜਾਂਦੀ ਹੈ ਤਾਂ ਉਹਦੇ ਜੇਬ ਦੇ ਵਿੱਚੋਂ ਚਾਰ ਗ੍ਰਾਮ ਹੈਰੋਇਨ ਮਿਲਦੀ ਹੈ, ਮੈਂ ਤੁਹਾਨੂੰ ਦੱਸ ਚੁੱਕਿਆ। ਤੇ ਉਦੋਂ ਬਾਅਦ ਉਹਨਾਂ ਦਾ ਡੋਪ ਟੈਸਟ ਕਰਾਇਆ ਜਾਂਦਾ ਹੈ ਰਾਤ ਨੂੰ ਹੀ, ਤੇ ਉਹ ਫਿਰ ਜਿਹੜਾ ਹੈ ਪੋਜ਼ਿਟਿਵ ਨਿਕਲਦਾ ਹੈ। ਫਿਰ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਫੜ ਲਏ ਜਾਂਦੇ ਨੇ। ਮੋਬਾਈਲ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੇ ਦਸ ਹਜ਼ਾਰ ਰੁਪਈਆ ਆਨਲਾਈਨ ਭੇਜਿਆ ਹੈ। ਕਿਹਨੂੰ ਭੇਜਿਆ? ਇੱਕ ਸੰਦੀਪ ਨਾਂ ਦੇ ਬੰਦੇ ਨੂੰ। ਸੰਦੀਪ ਕੌਣ ਹੈ? ਉਹ ਜਿਹੜਾ ਸਪਲਾਇਰ ਹੈ, ਹੈਬੋਵਾਲ ਲੁਧਿਆਣਾ ਦਾ ਰਹਿਣ ਵਾਲਾ। ਪੁਲਿਸ ਉਹਨੂੰ ਵੀ ਫੜ ਲੈਂਦੀ ਹੈ।
ਤੇ ਫਿਰ ਉਸ ਤੋਂ ਬਾਅਦ ਪੁਲਿਸ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਉਸ ਵੇਲੇ ਤੱਕ ਪੁਲਿਸ, ਮਤਲਬ ਸ਼ਾਮ ਦੇ ਪੰਜ ਕੁ ਵਜੇ ਤੱਕ ਪੁਲਿਸ ਵਾਲੇ ਕੋਰਟ ਦੇ ਵਿੱਚ ਪੇਸ਼ ਕਰ ਰਹੀ ਸੀ ਤੇ ਕੋਰਟ ਦੀ ਕਾਰਵਾਈ ਚੱਲ ਰਹੀ ਸੀ ਫਿਲੌਰ ਦੇ ਵਿੱਚ ਇਹਨਾਂ ਤਿੰਨਾਂ ਦੀ। ਹੁਣ ਇਹ ਜਿਹੜੀ ਘਟਨਾ ਕੱਲ੍ਹ ਵਾਪਰੀ ਹੈ, ਦੋ ਤਿੰਨ ਸਵਾਲ ਨੇ, ਕਿਉਂਕਿ ਇੱਕ ਤਾਂ ਆਮ ਤੌਰ ਤੇ ਲੋਕਾਂ ਦੇ ਮਨਾਂ 'ਚ ਇਹ ਸਵਾਲ ਹੈ ਕਿ ਭਾਈ ਅਮ੍ਰਿਤਪਾਲ ਤੇ ਲਾਇਆ ਐਨ ਐਸ ਏ ਤੇ ਇਹਨੂੰ ਜਿਹੜਾ ਹਰਪ੍ਰੀਤ ਨੂੰ ਫੜਿਆ, ਜੋ ਕਿ ਕੱਲ੍ਹ ਬਾਘਾ ਪੁਰਾਣਾ ਦੇ ਵਿੱਚ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਹੋਣਾ ਸੀ, ਉਹਦੇ ਵਿੱਚ ਜਾਣਾ ਸੀ। ਉਹਨਾਂ ਦੇ ਪਿਤਾ ਜੀ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ, ਭਾਈ ਹਰਪ੍ਰੀਤ ਸਿੰਘ ਦੇ ਮਾਤਾ ਪਿਤਾ, ਦੋਨਾਂ ਦਾ ਇਹ ਕਹਿਣਾ ਹੈ ਕਿ ਇੱਕ ਸਾਜ਼ਿਸ਼ ਹੈ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਲਈ। ਹਰਪ੍ਰੀਤ ਤਾਂ ਮੁੰਡੇ ਵਧੀਆ ਹੈ, ਇਹ ਵੀ ਦੁਬਈ 'ਚ ਸੀ। ਜਦੋਂ ਅਮ੍ਰਿਤਪਾਲ ਸਿੰਘ ਇੰਡੀਆ ਆ ਗਿਆ, ਉਹਦੇ ਪਿੱਛੇ ਪਿੱਛੇ ਇਹ ਵੀ ਆ ਗਿਆ। ਇਹਨੇ ਕੈਨੇਡਾ ਜਾਣਾ ਸੀ, ਕੈਨੇਡਾ ਜਾਣ ਦੀ ਤਿਆਰੀ 'ਚ ਸੀ ਤੇ ਇਹ ਹਰਪ੍ਰੀਤ ਜਿਹੜਾ ਕਿ ਹੁਣ ਪੁਲਿਸ ਦੇ ਮੁਤਾਬਕ ਜਿਹੜਾ ਹੈ ਜਿਹਤੋਂ ਡਰੱਗ ਫੜੀ ਗਈ ਹੈ। ਹੁਣ ਜਿਹੜੇ ਸਵਾਲ ਉੱਠਦੇ ਨੇ, ਆਪਾਂ ਉਹਦੀ ਗੱਲ ਕਰ ਲਈ। ਇਹ ਤਾਂ ਪੁਲਿਸ ਨੇ ਜੋ ਦੱਸਿਆ ਜਾਂ ਜਿਹੜੇ ਅਮ੍ਰਿਤਪਾਲ ਸਿੰਘ ਦੇ ਜਾਂ ਹਰਪ੍ਰੀਤ ਦੇ ਮਾਪੇ ਕਹਿ ਰਹੇ ਨੇ ਕਿ ਇਹ ਸਾਜ਼ਿਸ਼ ਹੈ। ਆਪਾਂ ਕੁਝ ਸਵਾਲ ਦੇਖੋ, ਇੱਕੋ ਦਮ ਤਾਂ ਕੁਛ ਨਹੀਂ ਕਹਿ ਸਕਦੇ ਕਿ ਸਾਜ਼ਿਸ਼ ਹੈ, ਹਕੀਕਤ ਹੈ, ਕਿਉਂਕਿ ਪੁਲਿਸ ਕੁਛ ਵੀ ਕਰ ਸਕਦੀ ਹੁੰਦੀ ਹੈ। ਪੁਲਿਸ ਕਿਤੋਂ ਵੀ ਜਿਹੜੀ ਹੈ ਉਹ ਦਿਖਾ ਸਕਦੀ ਹੈ, ਕੁਛ ਵੀ ਪਾਇਆ ਦਿਖਾ ਸਕਦੀ ਹੈ, ਇਹ ਗੱਲ ਨਹੀਂ। ਲੇਕਿਨ ਆਪਾਂ ਕੁਛ ਸਵਾਲ ਤਰਕ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਚੋਂ ਫਿਰ ਅੰਦਾਜ਼ਾ ਨਿਕਲ ਜੂ ਇਹ ਸਾਜ਼ਿਸ਼ ਹੈ ਜਾਂ ਇਹ ਹਕੀਕਤ ਹੈ। ਦੇਖੋ, ਇੱਕ ਤਾਂ ਸਵਾਲ ਇਹੀ ਹੈ ਕਿ ਚਾਰ ਗ੍ਰਾਮ ਡਰੱਗ ਮਿਲੀ ਹੈ, ਇਹਦਾ ਮਤਲਬ ਕਿ ਹਰਪ੍ਰੀਤ ਸਿੰਘ, ਪੁਲਿਸ ਦੇ ਮੁਤਾਬਕ ਮੈਂ ਗੱਲ ਕਰ ਰਿਹਾ, ਫਿਰ ਚਾਰ ਗ੍ਰਾਮ ਮਿਲੀ ਹੈ, ਫਿਰ ਡਰੱਗ ਐਡਿਕਟ ਤਾਂ ਹੋ ਸਕਦਾ ਹੈ, ਸਪਲਾਇਰ ਨਹੀਂ। ਚਾਰ ਗ੍ਰਾਮ ਵੇਚਣੀ ਥੋੜ੍ਹੀ, ਤਾਂ ਖਰੀਦ ਕੇ ਲਿਆਇਆ ਦਸ ਹਜ਼ਾਰ ਦੀ, ਤੇ ਦਸ ਹਜ਼ਾਰ ਦੀ ਜਿਹੜੀ ਖਰੀਦ ਕੇ ਲਿਆਇਆ ਚਾਰ ਗ੍ਰਾਮ। ਹੁਣ ਪਤਾ ਲੱਗ ਜੂ, ਜਿਹੜਾ ਡਰੱਗ ਐਡਿਕਟ ਹੁੰਦਾ ਤਾਂ ਇੱਕ ਦਿਨ ਨਹੀਂ ਰਹਿ ਸਕਦਾ। ਪੁਲਿਸ ਕਸਟਡੀ ਜਾਂ ਜੁਡੀਸ਼ੀਅਲ ਕਸਟਡੀ 'ਚ ਕਿਵੇਂ ਰਹੂਗਾ ਇੰਨੇ ਦਿਨ? ਉਹ ਤੋਂ ਪਤਾ ਲੱਗ ਜੂ ਕਿ ਉਹ ਨਸ਼ੇੜੀ ਹੈ ਜਾਂ ਨਹੀਂ ਹੈ। ਇਹ ਤਾਂ ਪਹਿਲਾ ਪੁਆਇੰਟ ਹੈ ਕਿ ਜਿਹੜੀ ਪੁਲਿਸ ਕਰ ਰਹੀ ਹੈ। ਡੋਪ ਟੈਸਟ ਭਾਵੇਂ ਉਹਦਾ ਪੋਜ਼ਿਟਿਵ ਆਇਆ ਪੁਲਿਸ ਦੇ ਮੁਤਾਬਕ, ਜਿਹੜਾ ਰਾਤ ਨੂੰ ਹੀ ਕਰਾਤਾ ਸੀ। ਤੋ ਇਹ ਤਾਂ ਇਹ ਗੱਲ ਹੈ। ਦੂਜੀ ਗੱਲ, ਜਿਹੜੇ ਸੰਦੀਪ ਤੋਂ ਫੜਿਆ ਉਹਨੇ ਚਾਰ ਗ੍ਰਾਮ ਇਹਨਾਂ ਨੂੰ ਦਿੱਤੀ, ਇਹਦਾ ਮਤਲਬ ਉਹਦੇ ਕੋਲ ਚਾਰ ਗ੍ਰਾਮ ਥੋੜ੍ਹੀ ਹੋਊਗੀ, ਉਹਦੇ ਕੋਲ ਤਾਂ ਕਾਫੀ ਹੋਊਗੀ, ਤਾਂ ਹੀ ਐਡੀ ਦੂਰੋਂ ਲੈਣ ਗਏ ਨਾ ਉੱਥੇ। ਜਿਹੜੇ ਲੁਧਿਆਣੇ ਤੋਂ ਹੈਬੋਵਾਲ ਜਾ ਕੇ ਲੈਣ ਗਏ ਨੇ ਡਰੱਗ, ਇਹਦਾ ਮਤਲਬ ਉਹਦੇ ਕੋਲ ਹੋਊਗੀ, ਤੇ ਉਹ ਤੋਂ ਕਿੰਨੀ ਹੋਰ ਡਰੱਗ ਫੜੀ ਗਈ ਇਹ ਪੁਲਿਸ ਨੇ ਨਹੀਂ ਦੱਸਿਆ। ਸੰਦੀਪ ਨੂੰ ਫੜ ਲਿਆ, ਉਹਦੇ ਕੋਲ ਬਰਾਮਦ ਕੀ ਹੋਇਆ ਇਹ ਨਹੀਂ ਦੱਸਿਆ, ਬਲਕਿ ਉਹਦਾ ਚੇਨ ਪੂਰੀ ਪਤਾ ਲੱਗੂਗੀ। ਸੰਦੀਪ ਕਿੱਡਾ ਕੁ ਸਮਗਲਰ ਹੈ, ਕੀ ਉਹਦੇ ਕੋਲ ਜਿਵੇਂ ਕਹਿੰਦੇ ਕਿ ਇੱਕੋ ਹੀ ਏਜੰਸੀ ਹੈ ਜਾਂ ਉਸ ਤੋਂ ਬਾਅਦ ਹੋਰ ਵੀ ਜਿੱਥੋਂ ਉਹ ਲੈ ਕੇ ਆਉਂਦਾ ਉਹ ਕਿੱਥੇ ਨੇ? ਇਹ ਤਾਂ ਵੱਡੀ ਚੇਨ ਹੁੰਦੀ ਹੈ ਨਾ, ਜਿੱਥੋਂ ਲੈ ਕੇ ਆਉਂਦਾ ਉੱਥੇ ਤੱਕ ਪਹੁੰਚੀ ਹੈ ਪੁਲਿਸ ਜਾਂ ਪਹੁੰਚੂਗੀ, ਇਹ ਵੀ ਇੱਕ ਸਵਾਲ ਹੈ। ਹੁਣ ਅੱਗੇ ਕੀ ਉਦੋਂ ਵੀਡੀਓਗ੍ਰਾਫੀ ਹੋਈ, ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਸਾਰੇ ਕੇਸ ਨੂੰ ਦੇਖ ਰਿਹਾ ਅੰਕੁਰ ਗੁਪਤਾ ਐਸਐਸਪੀ, ਕੀ ਇਹ ਹਾਈ ਪ੍ਰੋਫਾਈਲ ਹੋਣ ਕਰਕੇ, ਇੱਕ ਲੋਕ ਸਭਾ ਦੇ ਮੈਂਬਰ ਹੋਣ ਕਰਕੇ ਇੰਨਾ ਦਿਲਚਸਪੀ ਲਈ ਜਾ ਰਹੀ ਹੈ, ਇੰਨਾ ਮੀਡੀਆ ਨੂੰ ਦੱਸਿਆ ਜਾ ਰਿਹਾ ਹੈ, ਜਾਂ ਹਰ ਇੱਕ ਕੇਸ 'ਚ ਇਹ ਕੁਛ ਹੁੰਦਾ? ਹਰ ਇੱਕ ਕੇਸ ਤਾਂ ਹੁੰਦਾ ਨਹੀਂ, ਇਹ ਤਾਂ ਤੁਹਾਨੂੰ ਵੀ ਪਤਾ ਹੈ। ਤੇ ਇਹ ਵੀ ਹੈ ਨਵੇਂ ਕਾਨੂੰਨ ਮੁਤਾਬਕ ਪਤਾ ਲੱਗੇ ਕਿ ਵੀਡੀਓਗ੍ਰਾਫੀ ਜ਼ਰੂਰੀ ਹੈ, ਕੀ ਵੀਡੀਓਗ੍ਰਾਫੀ ਸਾਰੇ ਕੇਸ ਦੀ ਹੋਈ, ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਰਾਤ ਦਾ ਟਾਈਮ ਹੈ ਡੇਢ ਵਜੇ, ਜਿਹੜੇ ਬੰਦੇ ਹੈਬੋਵਾਲ ਲੈਣ ਜਾ ਰਹੇ ਨੇ ਉਹ ਫਿਲੌਰ ਦੇ ਕੋਲ ਕਿਉਂ ਹੀ ਖੜ੍ਹ ਕੇ ਪੀਣਗੇ ਜੀ? ਉਹਨਾਂ ਨੂੰ ਨਹੀਂ ਪਤਾ ਵੀ ਖਤਰਨਾਕ ਨਸ਼ਾ ਹੈ, ਉੱਥੇ ਨਹੀਂ ਪੁਲਿਸ ਆ ਸਕਦੀ। ਜੇ ਉੱਥੋਂ ਚੱਲੇ ਨੇ, ਜਿੱਥੋਂ ਲੈ ਕੇ ਜਾਂ ਤਾਂ ਉੱਥੇ ਲਾਉਂਦੇ, ਜੇ ਉਹਨਾਂ ਨੂੰ ਤੋੜ ਲੱਗੀ ਸੀ, ਨਹੀਂ ਕਿਤੇ ਆਪਦੇ ਘਰ ਜਾ ਕੇ ਲਾਉਂਦੇ, ਉੱਥੇ ਕਿਉਂ ਲਾ ਰਹੇ ਨੇ? ਤੇ ਫਿਰ ਪੁਲਿਸ ਕਹਿੰਦੀ ਹਾਲੇ ਲਾਉਣ ਦੀ ਤਿਆਰੀ 'ਚ ਸੀ, ਲਾਏ ਨਹੀਂ ਸੀ। ਤੇ ਜੇ ਉਹਨਾਂ ਨੇ ਡਰੱਗ ਲਈ ਨਹੀਂ ਸੀ ਤੇ ਪੋਜ਼ਿਟਿਵ ਕਿਵੇਂ ਆ ਗਿਆ? ਇਹਦਾ ਮਤਲਬ ਜਾਂ ਤਾਂ ਪਹਿਲਾਂ ਜਿਹੜਾ ਨਸ਼ਾ ਫਿਰ ਇਹ ਤੋਂ ਡਰੱਗ ਐਡਿਕਸ਼ਨ ਨਜ਼ਰ ਆਊਗੀ। ਨਾਲੇ ਦੋਨੇ ਪੋਜ਼ਿਟਿਵ ਆਏ ਨੇ, ਪੁਲਿਸ ਕਹਿ ਰਹੀ ਹਾਲੇ ਨਸ਼ੇ ਦੀ ਲੈਣ ਦੀ ਤਿਆਰੀ 'ਚ ਸੀ। ਸਵਾਲ ਤਾਂ ਇਹ ਵੀ ਹੈ ਨਾ, ਜੇ ਨਹੀਂ ਤਾਂ ਫਿਰ ਕਿਵੇਂ ਪੋਜ਼ਿਟਿਵ ਹੈ? ਜਾਂ ਫਿਰ ਉਹ ਐਡਿਕਟਡ ਨੇ, ਜੇ ਐਡਿਕਟਡ ਨੇ ਪਤਾ ਲੱਗ ਜੂਗਾ। ਤਾਂ ਇਹ ਵੀ ਇੱਕ ਸਵਾਲ ਉੱਠਦਾ। ਤਾਂ ਪੁਲਿਸ ਦੀ ਜਿਹੜੀ ਥਿਉਰੀ ਹੈ ਔਰ ਜੋ ਲੋਕ ਕਹਿ ਰਹੇ ਨੇ, ਹੁਣ ਜਿਹੜੇ ਉਹਨਾਂ ਦੇ ਪਿਤਾ ਜੀ ਕਹਿ ਰਹੇ ਨੇ, ਹੋਰ ਮੈਂ ਕਈ ਪੋਲੀਟੀਕਲ ਪਾਰਟੀ ਦੇ ਨਾਲ ਗੱਲ ਕੀਤੀ, ਉਹਨਾਂ ਦੇ ਨੁਮਾਇੰਦੇ ਕਹਿ ਰਹੇ ਜੀ ਦੇਖੋ ਸਾਨੂੰ ਲੱਗਦਾ ਕਿ ਦਾਲ 'ਚ ਕੁਛ ਕਾਲਾ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹ ਸਾਜ਼ਿਸ਼ ਹੋ ਸਕਦੀ ਹੈ। ਇੱਕੋ ਦਮ ਉਭਾਰ ਹੋਇਆ ਭਾਈ ਅਮ੍ਰਿਤਪਾਲ ਸਿੰਘ ਦਾ। ਬਹੁਤ ਸਾਰੇ ਲੋਕ ਸਮਝਦੇ ਨੇ ਕਿ ਇਹਦੇ ਆਉਣ ਨਾਲ ਸਿਆਸਤ ਦੇ ਵਿੱਚ ਕਈ ਬੰਦਿਆਂ ਨੂੰ ਦੇਖ ਲਓ, ਹੁਣ ਹੀ ਦੇਖ ਲਓ ਕਿਵੇਂ ਲੋਕਾਂ ਨੇ ਸਭ ਤੋਂ ਜ਼ਿਆਦਾ ਵੋਟਾਂ ਲਈਆਂ ਨੇ। ਸਿਆਸਤ ਦੇ ਵਿੱਚ ਬੜਾ ਕੁਛ ਚੱਲਦਾ, ਕਿਵੇਂ ਹੋਇਆ। ਤੇ ਫਿਰ ਕਈ ਬੰਦੇ ਕਹਿੰਦੇ ਵੀ ਜੇ ਇਹ ਬੰਦਾ ਹਰਪ੍ਰੀਤ ਸਿੰਘ ਪ੍ਰਚਾਰ ਕਰਦਾ ਸੀ, ਜਿਹੜਾ ਬੰਦਾ ਇਹੋ ਜਿਹੀ ਡਰੱਗ ਲੈਂਦਾ ਉਹ ਤਾਂ ਕੰਮ ਹੀ ਨਹੀਂ ਕਰ ਸਕਦਾ, ਉਹ ਪ੍ਰਚਾਰ ਇਸ ਤਰ੍ਹਾਂ ਨਹੀਂ ਕਰ ਸਕਦਾ, ਉਹ ਤਾਂ ਸ਼ਕਲ ਤੋਂ ਹੀ ਪਤਾ ਲੱਗ ਜਾਂਦਾ ਵੀ ਡਰੱਗਿਸਟ ਹੈ, ਇਹ ਡਰੱਗੀ ਹੈ ਉਹਨੂੰ ਕਹਿੰਦੇ ਨੇ, ਇਹਦੇ ਤਾਂ ਸ਼ਕਲ ਤੋਂ ਬਿਲਕੁਲ ਨਹੀਂ ਪਤਾ ਲੱਗਦਾ। ਇਸ ਕਿਸਮ ਦੀਆਂ ਗੱਲਾਂ ਵੀ ਚੱਲਦੀਆਂ ਨੇ। ਸੋ ਗੱਲਾਂ ਦੋਨੇ ਪੱਖ ਨੇ, ਇੱਕੋ ਦਮ ਇਹ ਨਿਰਣਾ ਲੈ ਲੈਣਾ ਕਿ ਜੀ ਇਹ ਬਿਲਕੁਲ ਹੀ ਸਟੋਰੀ ਜਿਹੜੀ ਪੁਲਿਸ ਨੇ ਗਲਤ ਦਿੱਤੀ ਹੈ ਜਾਂ ਇਹ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਜਾਂ ਇਹ ਕਿ ਇਹ ਵੀ ਸਿਆਸੀ ਤੌਰ ਤੇ ਡੈਮੇਜ ਕਰਨ ਦੀ ਕੋਸ਼ਿਸ਼ ਹੈ, ਇਹ ਕਹਿਣਾ ਤੇ ਕਿਹਦੇ ਵੱਲੋਂ ਹੈ ਇਹ? ਸਰਕਾਰ ਫਿਰ ਜੇ ਤਾਂ ਫਿਰ ਸਰਕਾਰ ਵੱਲੋਂ ਹੀ ਹੈ ਜੇ ਇਹੀ ਗੱਲ ਹੈ, ਤੇ ਜਾਂ ਉਹ ਸਵਾਲ ਖੜ੍ਹੇ ਕਰਨਾ ਵੀ ਇੰਨੇ ਇੰਨੇ ਸਮਗਲਰ, ਇੰਨਾ ਨਸ਼ਾ ਹੈ, ਉਹ ਕਿਉਂ ਨਹੀਂ ਫੜੇ ਜਾਂਦੇ, ਇਹ ਇੱਕ ਇਹ ਫੜਿਆ ਗਿਆ, ਜੇ ਸੰਦੀਪ ਫੜਿਆ ਗਿਆ ਤੇ ਬਾਕੀ ਵੱਡੇ ਸਮਗਲਰ ਕਿਉਂ ਨਹੀਂ ਫੜੇ ਜਾਂਦੇ? ਬਹੁਤ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਨਾ ਉਹ ਹਲੇ ਮਿਲਣੇ ਨੇ। ਤੇ ਮੈਨੂੰ ਇੱਕ ਐਡਵੋਕੇਟ ਇਹ ਦੱਸ ਰਹੇ ਸੀ ਕਿ ਜਿਹੜਾ ਇਹ ਚਾਰ ਗ੍ਰਾਮ ਨਸ਼ਾ ਹੈ ਇਹ ਤਾਂ ਮਾਈਨਰ ਚ ਆਉਂਦਾ ਹੈ, ਇਹਦੀ ਜ਼ਮਾਨਤ ਤਾਂ ਮੈਜਿਸਟਰੇਟ ਪਹਿਲੀ ਪੇਸ਼ੀ ਕਰ ਸਕਦਾ ਹੈ, ਤੇ ਪਰ ਦੂਜੇ ਪਾਸੇ ਬਦਨਾਮੀ ਡੈਮੇਜ ਤਾਂ ਕਰਤਾ ਨਾ ਫਿਰ ਪਰਿਵਾਰ ਨੂੰ ਕਿ ਵੀ ਇਹ ਜਿਹੜਾ ਬੰਦਾ ਨਸ਼ੇ ਰੋਕਦਾ ਸੀ, ਜਿਹੜਾ ਜਿਹੜਾ ਨਸ਼ੇ ਰੋਕੂ ਮੁਹਿੰਮ ਚਲਾ ਰਿਹਾ ਸੀ, ਉਹਦਾ ਭਰਾ ਤਾਂ ਨਸ਼ਾ ਕਰਦਾ, ਇਹ ਤਾਂ ਹੈ ਤਾਂ ਬਹੁਤ ਵੱਡਾ ਜਿਹੜਾ ਲਾਹਨਤ ਵਾਲੀ ਗੱਲ ਹੈ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅੱਜ ਕਿਉਂਕਿ ਘਟਨਾ ਅੱਜ ਹੀ ਵਾਪਰੀ ਹੈ, ਇਸ ਕਰਕੇ ਜੇ ਤੁਸੀਂ ਕਹੋ ਕਿ ਕੋਈ ਕਿਸੇ ਨਿਰਣੇ ਤੇ ਪਹੁੰਚੂਗਾ, ਬਿਲਕੁਲ ਗਲਤ ਹੈ। ਤੇ ਪਰ ਇਹ ਕੁਝ ਸਵਾਲ ਨੇ ਜਿਹੜੇ ਆਪਾਂ ਖੜ੍ਹੇ ਕੀਤੇ ਨੇ, ਇਹਨਾਂ ਦੇ ਜਵਾਬ ਜਿੰਨਾ ਚਿਰ ਨਹੀਂ ਮਿਲਦੇ, ਜਿੰਨਾ ਚਿਰ ਕੋਈ ਜਾਂਚ ਨਹੀਂ ਹੁੰਦੀ, ਓਨਾ ਚਿਰ ਇਹ ਇਹਨਾਂ ਬਾਰੇ ਕਿਸੇ ਸਿੱਧੇ ਨਿਰਣੇ ਤੇ ਪਹੁੰਚਣਾ ਬੜਾ ਮੁਸ਼ਕਲ ਹੈ। ਜੇ ਨਹੀਂ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।